ਦੇਖੋ ਜੀ, ਸਾਰਾ ਜੋ ਕੰਮ ਹੋ ਰਿਹਾ ਠੀਕ ਹੋ ਰਿਹਾ, ਆਪਦੇ ਤਰੀਕੇ ਨਾਲ ਕਰ ਰਹੇ ਨੇ ਇਹ, ਲੇਕਿਨ ਹੌਲੀ ਹੌਲੀ ਹੋ ਰਿਹਾ, ਬਹੁਤ ਵਧੀਆ ਹੋ ਰਿਹਾ, ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ।
ਪਹਿਲੀ ਤਰੀਕ ਨੂੰ ਵੋਟਾਂ ਪੈਣੀ ਹੈ, ਕੰਮ ਨੂੰ ਦੇਖ ਕੇ ਵੋਟ ਪਾਓਗੇ ਜਾਂ ਉਮੀਦਵਾਰ ਨੂੰ ਦੇਖ ਕੇ?
ਅਜੇ ਸੋਚਿਆ ਨਹੀਂ, ਇਹ ਸੋਚਾਂਗੇ ਅਜੇ।
ਅੱਛਾ, ਪਹਿਲਾਂ ਕਿਸ ਤਰੀਕੇ ਨਾਲ ਪਾਏ ਹੋ? ਪਹਿਲਾਂ ਕਦੀ ਉਮੀਦਵਾਰ ਨੂੰ ਦੇਖ ਕੇ ਪਾਈ ਸੀ, ਕੰਮ ਨੂੰ ਦੇਖ ਕੇ?
ਪਹਿਲੇ ਵੀ ਉਮੀਦਵਾਰ ਨੂੰ ਦੇਖ ਕੇ ਹੀ ਪਾਈ ਸੀਗੀ, ਹਾਂਜੀ।
ਕੰਮ ਨੂੰ ਦੇਖ ਕੇ ਕਿ ਚਿਹਰੇ ਨੂੰ ਦੇਖ ਕੇ?
ਕੰਮ ਨੂੰ ਦੇਖ ਕੇ ਵੋਟ ਪੈ ਰਹੀ ਹੈ ਜੀ ਆਮ ਆਦਮੀ ਪਾਰਟੀ ਦੀ।
ਕੰਮ ਨੂੰ ਦੇਖ ਕੇ ਕਿ ਚਿਹਰੇ ਨੂੰ ਦੇਖ
ਕੰਮ ਨੂੰ ਦੇਖ ਕੇ ਵੋਟ ਪੈ ਰਹੀ ਹੈ ਜੀ ਆਮ ਆਦਮੀ ਪਾਰਟੀ ਦੀ।
ਕੇ? ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ?
ਹਾਂਜੀ, ਬਹੁਤ ਵਧੀਆ ਕੰਮ ਕਰ ਰਹੀ ਹੈ ਜੀ।
ਉਹ 13-0 ਜਿੱਤਣ ਦਾ ਦਾਅਵਾ ਕਰ ਰਹੀ ਕਿ 13 ਦੀ 13 ਸੀਟਾਂ ਜਿੱਤਾਂਗੇ, ਤੇ ਲੱਗਦਾ ਹੈ ਕਿ ਉਹ ਜਿੱਤਣਗੇ?
ਹਾਂ, ਪੱਕਾ ਜਿੱਤਣਗੇ ਸਰ, 101% ਜਿੱਤਣਗੇ ਜੀ। ਠੀਕ ਹੈ।
ਤੇ ਵਿਸ਼ਵਾਸ ਹੈਗਾ? ਕਿਉਂਕਿ ਹੋਰ ਪਾਰਟੀਆਂ ਵੀ ਦਾਅਵੇ ਕਰ ਰਹੀ ਹੈ, Congress ਵੀ ਪੂਰਾ ਦਾਅਵਾ ਕਰ ਰਹੀ ਹੈ ਕਿ ਅਸੀਂ ਸਭ ਤੋਂ ਵੱਡੀ ਪਾਰਟੀ ਬਣਾਂਗੇ, ਬੀਜੇਪੀ ਤੇ ਅਕਾਲੀ ਦਲ ਵੀ ਦਾਅਵਾ ਕਰ ਰਹੀ ਹੈ।
ਨਹੀਂ ਸਰ, ਉਹਨਾਂ ਦਾ ਵੀ ਹੈ, ਮਗਰ ਇਹ ਹੈ ਕਿ ਇਸ ਵਾਰੀ ਇਹਨਾਂ ਨੇ ਕੰਮ ਬਹੁਤ ਅੱਛੇ ਕਰੇ ਹੈ, 101% ਇਹ ਸਾਰੀਆਂ ਸੀਟਾਂ ਜਿੱਤਣਗੇ।
ਅੱਛਾ, ਤੁਹਾਡੇ ਸ਼ਾਹੀ ਸ਼ਹਿਰ ਪਟਿਆਲੇ ਦਾ ਸਭ ਤੋਂ ਅਹਿਮ ਮੁੱਦਾ ਕੀ ਹੈਗਾ ਜਿਸ ਨੂੰ ਤੁਸੀਂ ਚਾਹੁੰਦੇ ਹੋ ਕਿ ਅਗਰ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਸੰਸਦ ਬਣੇ ਉਹ ਸਭ ਤੋਂ ਪਹਿਲਾਂ ਉਹ ਕੰਮ ਕਰਾਵੇ?
ਇਹ ਹੈ ਕਿ ਸਰ ਬੱਚਿਆਂ ਦੀ ਪੜ੍ਹਾਈ, ਬੱਚਿਆਂ ਲਈ ਖੇਡ ਦੇ ਮੈਦਾਨ ਵਗੈਰਾ ਸਾਰਾ ਕੁਝ ਹੋਣ ਤਾਂ ਇਹੀ ਸਭ ਤੋਂ ਵਧੀਆ ਇਹਨਾਂ ਦੀ ਉਹ ਹੈ। ਸਭ ਤੋਂ ਵੱਡੀ ਅਸੀਂ ਮੰਗ ਇਹੀ ਰੱਖਦੇ ਇਹਨਾਂ ਤੋਂ ਕਿ ਇਹਨਾਂ ਬੱਚਿਆਂ ਲਈ ਪੜ੍ਹਾਈ ਲਈ, ਸਟੱਡੀ ਲਈ ਗਰਾਊਂਡ ਹੋਣ, ਖੇਡ ਮੈਦਾਨ ਹੋਣ ਅੱਛੇ, ਅਤੇ ਸਟੱਡੀ ਬੱਚੇ ਦੀ ਹੋਰ ਵਧੀਆ ਹੋ ਜਾਏ, ਇਹੀ ਹੈ ਜੀ।
ਸਟੱਡੀ ਵਧੀਆ ਹੋਵੇ।
ਹਾਂਜੀ।
ਤੋ ਇਹ ਵੀ ਕਹਿ ਰਹੇ ਨੇ ਕਿ ਕੰਮ ਨੂੰ ਦੇਖ ਕੇ ਉਹ ਜਿਹੜੀ ਹੈ ਵੋਟ ਪੈ ਰਹੀ ਹੈ। ਤੇ ਹਾਲਾਂਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਹੀ ਇਹਨਾਂ ਵੱਲੋਂ ਵਿਸ਼ਵਾਸ ਜਤਾਇਆ ਗਿਆ, ਕਿਉਂਕਿ 2 ਸਾਲ ਦਾ ਹੀ ਕਾਰਗੁਜ਼ਾਰੀਆਂ ਲੈ ਕੇ ਇਹ ਸਰਕਾਰ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਵਿਚਰ ਰਹੀ ਹੈ ਤੇ ਇਹੀ ਜਿਹੜੀ ਹੈ ਉਹ ਦਾਅਵੇ ਕਰ ਰਹੀ ਹੈ ਕਿ ਅਸੀਂ 13 ਦੀ 13 ਸੀਟਾਂ ਜਿੱਤ ਕੇ ਜਿਹੜੀ ਹੈ ਉਹ ਸੰਸਦ ਦੇ ਵਿੱਚ ਜਾ ਰਹੇ ਹਾਂ। 2014 ਦੇ ਵਿੱਚ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੀ ਹੈ ਚੋਣ ਮੈਦਾਨ ਦੇ ਵਿੱਚ ਆਈ ਸੀਗੀ ਤੇ ਉਹਨਾਂ ਨੇ ਜਿਹੜੀ ਹੈ ਉਹ ਚੋਣ ਜਿੱਤੀ ਸੀਗੀ, 4 ਸੰਸਦ ਬਣੇ ਸੀਗੇ। ਗੱਲ ਕਰਦੇ ਇੱਕ ਹੋਰ ਦੁਕਾਨਦਾਰ ਸਾਡੇ ਨਾਲ। ਪਹਿਲੀ ਤਰੀਕ ਨੂੰ ਵੋਟਾਂ ਪੈਣੀ ਹੈ, ਕੰਮ ਨੂੰ ਦੇਖ ਕੇ ਵੋਟ ਪਾਓਗੇ ਜਾਂ ਉਮੀਦਵਾਰ ਨੂੰ ਦੇਖ ਕੇ?
ਅਜੇ ਸੋਚਿਆ ਨਹੀਂ, ਇਹ ਸੋਚਾਂਗੇ ਅਜੇ।
ਅੱਛਾ, ਪਹਿਲਾਂ ਕਿਸ ਤਰੀਕੇ ਨਾਲ ਪਾਏ ਹੋ?
ਹਾਂਜੀ।
ਪਹਿਲਾਂ ਕਦੀ ਉਮੀਦਵਾਰ ਨੂੰ ਦੇਖ ਕੇ ਪਾਈ ਸੀ, ਕੰਮ ਨੂੰ ਦੇਖ ਕੇ?
ਪਹਿਲੇ ਵੀ ਉਮੀਦਵਾਰ ਨੂੰ ਦੇਖ ਕੇ ਹੀ ਪਾਈ ਸੀਗੀ, ਹਾਂਜੀ।
ਇਸ ਵਾਰ ਵੀ ਉਮੀਦਵਾਰ ਹਾਲਾਂਕਿ ਉਹੀ ਹੈ ਜ਼ਿਆਦਾਤਰ, ਪਰਨੀਤ ਕੌਰ ਹੁਣ ਬੀਜੇਪੀ ਚਲੇ ਗਏ ਨੇ, ਡਾਕਟਰ ਧਰਮਵੀਰ ਗਾਂਧੀ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਸੀਗੇ ਉਹ Congress ਚਲੇ ਗਏ ਨੇ, ਐਨ ਕੇ ਸ਼ਰਮਾ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਬਾਹਰੀ ਉਮੀਦਵਾਰ ਹੈਗਾ, ਜਾਂ ਜਿਹੜੇ ਹੁਣ ਆਮ ਆਦਮੀ ਪਾਰਟੀ ਡਾਕਟਰ ਬਲਬੀਰ ਸਿੰਘ ਜਿਹੜੇ ਲੋਕਲ ਹੈਗੇ, ਕੀ ਕਹਿਣਾ ਚਾਹੋਗੇ, ਕੌਣ ਵਧੀਆ ਕੰਮ ਕਰਦਾ ਹੈ?
ਦੇਖੋ ਜੀ, ਬਲਬੀਰ ਸਿੰਘ ਜੀ ਵੀ ਕੰਮ ਤਾਂ ਅੱਛਾ ਕਰ ਰਹੇ ਨੇ, ਐਸੀ ਗੱਲ ਨਹੀਂ ਹੈ ਕਿ ਕੰਮ ਨਹੀਂ ਕਰ ਰਹੇ ਅੱਛਾ, ਕੰਮ ਠੀਕ ਕਰ ਰਹੇ ਨੇ। ਹਾਂਜੀ।
ਤੇ ਵੋਟਾਂ ਕਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਹਾਲੇ ਉਹ ਨਹੀਂ ਬਣਾਇਆ ਤੁਸੀਂ ਮਨ, ਲੇਕਿਨ ਕੰਮ ਨੂੰ ਦੇਖ ਕੇ ਜ਼ਿਆਦਾ ਪ੍ਰੈਫਰੈਂਸ ਦਿੰਦੇ ਹੋ?
ਨਹੀਂ, ਅਸੀਂ ਵੋਟ ਝਾੜੂ ਨਹੀਂ ਪਾਵਾਂਗੇ, ਐਸੀ ਕੋਈ ਗੱਲ ਨਹੀਂ ਹੈ। ਵੈਸੇ ਕਹਿ ਰਹੇ ਹਾਂ ਜੀ, ਠੀਕ ਝਾੜੂ ਨਹੀਂ ਪਾਵਾਂਗੇ, ਕੰਮ ਠੀਕ ਕਰ ਰਹੇ ਨੇ, ਐਸੀ ਕੋਈ ਗੱਲ ਨਹੀਂ, ਕੰਮ ਠੀਕ ਕਰ ਰਹੇ ਨੇ।
ਇੱਕ ਚੀਜ਼ ਹੋਰ, ਮੁੱਦਾ ਕਿਹੜਾ ਹੁੰਦਾ ਸਭ ਤੋਂ ਅਹਿਮ ਮੁੱਦਾ? ਤੁਸੀਂ ਕੀ ਚਾਹੁੰਦੇ ਹੋ ਕਿ ਅਗਰ ਜਿਹੜਾ ਵੀ ਇੱਥੋਂ ਸੰਸਦ ਬਣੇ ਉਹ ਸਭ ਤੋਂ ਪਹਿਲਾਂ ਕਿਹੜਾ ਕੰਮ ਜਿਹੜਾ ਲੋਕਾਂ ਦਾ ਕਰਾਵੇ?
ਮੇਨ ਜਿਹੜੀ ਸੜਕਾਂ ਸੁੜਕਾਂ, ਮੇਨ ਕੰਮ ਇਹੀ ਸੀਵਰੇਜ ਵਗੈਰਾ ਇਹ ਸਭ ਸੈੱਟ ਕਰਾ ਕੇ ਦੇਣ ਨਾ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕੰਮ ਨੂੰ ਦੇਖ ਕੇ ਵੋਟ ਪਾਉਂਦੇ ਹੋ ਜਾਂ ਉਮੀਦਵਾਰ ਨੂੰ ਦੇਖ
ਦੇਖੋ ਜੀ, ਸਾਰਾ ਜੋ ਕੰਮ ਹੋ ਰਿਹਾ ਠੀਕ ਹੋ ਰਿਹਾ, ਆਪਦੇ ਤਰੀਕੇ ਨਾਲ ਕਰ ਰਹੇ ਨੇ ਇਹ, ਲੇਕਿਨ ਹੌਲੀ ਹੌਲੀ ਹੋ ਰਿਹਾ, ਬਹੁਤ ਵਧੀਆ ਹੋ ਰਿਹਾ, ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ ਜੀ।
ਕੇ? ਤੇ ਵੋਟ ਕਿਸ ਤਰੀਕੇ ਨਾਲ ਭੁਗਤਦੀ ਹੈ? ਉਹੀ ਮੈਂ ਦੁਬਾਰਾ ਪੁੱਛ ਰਿਹਾ ਕਿ ਕੰਮ ਨੂੰ ਦੇਖ ਕੇ ਹੈਗਾ ਕਿ ਉਮੀਦਵਾਰ ਨੂੰ ਦੇਖ ਕੇ?
ਦੇਖੋ ਜੀ, ਵੋਟ ਤਾਂ ਪਾਰਟੀ ਨੂੰ ਦੇਖ ਕੇ ਹੀ ਪਾਈ ਜਾਂਦੀ ਹੈ ਵੀ ਜਿਹੜਾ ਆਪਣੇ ਸਰੋਧ ਕੰਮ ਵਧੀਆ ਕਰਦਾ, ਠੀਕ ਹੈ ਜੀ, ਉਸ ਨੂੰ ਪਾਈ ਜਾਂਦੀ ਹੈ ਵੋਟ। ਇੱਦਾਂ ਗੱਲ ਨਹੀਂ, ਕੰਮ ਠੀਕ ਹੋ ਰਿਹਾ ਹੈਗਾ, ਵਧੀਆ ਕਰ ਰਹੇ ਨੇ ਜੀ, ਬਹੁਤ ਵਧੀਆ।
ਕੰਮ ਵਧੀਆ ਹੋ ਰਹੇ ਨੇ, ਇਹ ਕਹਿਣਾ ਹੈ ਲੋਕਾਂ ਦਾ ਤੇ ਸ਼ਾਹੀ ਸ਼ਹਿਰ ਦੇ ਲੋਕ ਚਾਹੁੰਦੇ ਨੇ। ਤੇ ਤੁਸੀਂ ਵੀ ਇਸੀ ਸ਼ਹਿਰ ਦੇ ਵਸਨੀਕ ਹੈਗੇ ਹੋ।
ਹਾਂਜੀ ਹਾਂਜੀ।
ਪਹਿਲੀ ਤਰੀਕ ਜਦੋਂ ਵੋਟ ਪਾਉਣ ਜਾਓਗੇ ਤੇ ਕੀ ਅਹਿਮ ਮੁੱਦਾ ਮਨ ਦੇ ਵਿੱਚ ਹੋਏਗਾ, ਕੀ ਸਵਾਲ ਹੋਏਗਾ ਕਿ ਕੰਮ ਨੂੰ ਦੇਖ ਕੇ ਅਸੀਂ ਜਿਹੜੇ ਅੱਜ ਵੋਟ ਪਾਉਣ ਆਏ ਹਾਂ ਜਾਂ ਜਿਹੜਾ ਉਮੀਦਵਾਰ ਨੂੰ ਦੇਖ ਕੇ?
ਕੰਮ ਨੂੰ ਦੇਖ ਕੇ ਵੋਟ ਪਾਉਣਾ ਇਸ 'ਤੇ।
ਕੰਮ ਨੂੰ।
ਹਾਂਜੀ।
ਤੇ ਕਿਹੜਾ ਕੰਮ ਸਭ ਤੋਂ ਤੁਸੀਂ ਚਾਹੁੰਦੇ ਹੋ?
ਵਧੀਆ ਨੌਕਰੀਆਂ ਮਿਲ ਰਹੀਆਂ, ਹੋਰ ਮਿਲ ਰਿਹਾ, ਲੋਕ ਕਰਨ ਵਾਲੇ ਨੌਕਰੀਆਂ ਹੋਣਗੇ, ਕਰੀ ਜਾਣਗੇ, ਨੌਕਰੀਆਂ ਮਿਲ ਰਹੀਆਂ ਨੇ, ਬਥੇਰੀਆਂ ਨੌਕਰੀਆਂ ਨਿਕਲ ਰਹੀਆਂ ਨੇ, ਬਹੁਤ ਵਧੀਆ ਕੰਮ ਹੋ ਰਿਹਾ ਮੈਂ ਸੋਚਿਆ।
ਅੱਛਾ, ਮੌਜੂਦਾ ਸਰਕਾਰ ਆਪਣੇ 2 ਸਾਲ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੀ ਹੈਗੀ ਹੈ ਤੇ ਕਹਿ ਰਹੀ ਅਸੀਂ ਮੁਫਤ ਬਿਜਲੀ ਦਿੱਤੀ ਹੈ, ਨੌਕਰੀ ਦਿੱਤੀਆਂ ਹੈ, ਇਹ ਸਭ ਕੰਮ ਕਰ ਰਹੇ ਨੇ ਤੇ ਇਹਦਾ ਫਾਇਦਾ ਹੁੰਦਾ ਹੈ?
ਹਾਂਜੀ। ਹੈਗੀ ਹੈ ਜੀ। ਹਾਂਜੀ, ਕਰ ਰਹੇ ਨੇ। ਹਾਂਜੀ, ਹੋ ਰਿਹਾ ਫਾਇਦਾ ਜੀ, ਹੋ ਰਿਹਾ, ਬਹੁਤ ਫਾਇਦਾ ਹੋ ਰਿਹਾ। ਬਿਜਲੀ ਮੁਫਤ ਮਿਲ ਰਹੀ ਹੈ, ਨੌਕਰੀ ਮਿਲ ਰਹੀ ਹੈ, ਸਭ ਕੁਛ ਮਿਲਦੀ ਹੈ, ਬਹੁਤ ਫਾਇਦਾ ਹੋ ਰਿਹਾ। Thank you.
ਸੋ ਬਿਲਕੁਲ ਤੁਸੀਂ ਸੁਣਿਆ ਇਹ ਸ਼ਾਹੀ ਸ਼ਹਿਰ ਪਟਿਆਲਾ ਦੇ ਲੋਕਾਂ ਦੀ ਜਿਹੜੀ ਵੱਖਰੀ ਵੱਖਰੀ ਰਾਏ, ਜਿਹੜੇ ਕਿ ਕੋਈ ਅਕਾਲੀ ਦਲ ਦੇ ਪੱਖ ਦੇ ਵਿੱਚ ਗੱਲ ਕਰ ਰਿਹਾ, ਕੋਈ ਭਾਜਪਾ ਦੇ ਪੱਖ ਦੇ ਵਿੱਚ ਗੱਲ ਕਰ ਰਿਹਾ ਤੇ ਕੋਈ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਗੱਲ ਕਰ ਰਿਹਾ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲੀ ਤਰੀਕ ਨੂੰ ਜਦੋਂ ਇਹ ਜਿਹੜਾ ਲੋਕਤੰਤਰ ਦਾ ਪਰਵ ਮਨਾਉਣ ਪੰਜਾਬ ਦੇ ਲੋਕ ਉਤਰਨਗੇ, ਤੇ ਇਹ ਸਾਰੀ ਅਹਿਮ ਮੁੱਦੇ ਜਿਹੜੇ ਉਹਨਾਂ ਦੇ ਮਨਾਂ ਦੇ ਵਿੱਚ ਹੋਣਗੇ। ਤੇ ਖਾਸ ਤੌਰ ਤੇ ਜੇਕਰ ਗੱਲ ਕਰੀਏ, ਸਾਰੀ ਪਾਰਟੀ ਆਪਣੀ ਆਪਣੀ ਜਿੱਤ ਦਾ ਦਾਅਵਾ ਕਰ ਰਹੀ ਹੈ, ਭਾਵੇਂ ਆਪ ਹੋਵੇ, ਭਾਵੇਂ Congress ਹੋਵੇ, ਭਾਵੇਂ ਅਕਾਲੀ ਦਲ ਜਾਂ ਭਾਜਪਾ ਹੋਣ, ਸਾਰੀਆਂ ਹੀ ਪਾਰਟੀਆਂ ਜਿਹੜੀ ਆਪਣੇ ਆਪ ਦੇ ਵਿੱਚ ਜਿੱਤ ਨੂੰ ਮੁਕੰਮਲ ਕਰਨ ਲਈ ਜਿਹੜੀ ਕੋਸ਼ਿਸ਼ਾਂ ਕਰ ਰਹੀ ਹੈ ਤੇ ਚੋਣ ਪ੍ਰਚਾਰ ਪੂਰੇ ਤਰੀਕੇ ਨਾਲ ਸਿਖਰਾਂ ਤੇ ਇਸ ਵੇਲੇ ਚੱਲ ਰਿਹਾ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ, ਪਟਿਆਲਾ।